ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ, ਇਹ ਬਾਂਧਨੀ ਪ੍ਰਿੰਟ ਦੇ ਸੂਟ ਰਹਿਣਗੇ ਜੀ। ਜਿਵੇਂ ਆਪਾਂ ਔਰਗੈਂਜ਼ਾ ਪ੍ਰਿੰਟ ਸ਼ੇਅਰ ਕੀਤੇ ਸੀ, ਔਰਗੈਂਜ਼ਾ ਦੇ ਬਾਂਧਨੀ ਪ੍ਰਿੰਟ WhatsApp ਤੇ, ਉਹ ਸੀ ਜੀ ਆਪਣੇ ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਤੱਕ ਜਿਹੜੇ ਰਹੇ ਸੀ ਪ੍ਰਾਈਸ ਉਹਨਾਂ ਦਾ। ਭੈਣਾਂ ਦਾ ਕੁਐਸਚਨ ਹੁੰਦਾ ਸੀ ਵੀ ਘੱਟ ਰੇਂਜ 'ਚ ਹੈਗੀ ਹੈ ਜੀ ਬਾਂਧਨੀ ਪ੍ਰਿੰਟ 'ਚ ਹੋਣ। ਜਿਹੜੀ ਘੱਟ ਰੇਂਜ ਵਾਲੀ ਔਰਗੈਂਜ਼ਾ ਜੀ, ਉਹ ਬਹੁਤ ਹੀ ਜਿਵੇਂ ਹਾਰਡ ਜੀ ਕਹਿ ਦਈਏ ਹਨਾ ਆਪਾਂ, ਪਲਾਸਟਿਕ ਵਾਂਗੂ ਖੜਕਣੀ ਜੀ, ਉਹ ਮੈਨੂੰ ਬਿਲਕੁਲ ਨਹੀਂ ਪਸੰਦ। ਮੈਨੂੰ ਐ ਹੁੰਦਾ ਕਸਟਮਰ ਵੀ ਹਨਾ ਕੇਰਾਂ ਤੁਸੀਂ ਪ੍ਰਾਈਸ ਦੇਖ ਲਓਗੇ, ਹੰਡਾਉਣ ਟਾਈਮ ਫਿਰ ਹਨਾ ਬਾਰ-ਬਾਰ ਆਪਾਂ ਸੋਚਦੇ ਹਾਂ ਵੀ ਸਟੱਫ ਕਿਵੇਂ ਆ, ਉਹ ਹੰਡਾਇਆ ਨਹੀਂ ਜਾਂਦਾ ਸਟੱਫ।
ਮਹਿੰਗਾ ਹੋਊ ਇੱਕ ਵਾਰ, ਸਸਤਾ ਹੋਊ ਵਾਰ।
ਹਾਂਜੀ, ਤੇ ਹੁਣ ਆਪਾਂ ਹਨਾ ਇਹ 'ਚ ਲੈ ਕੇ ਆਏ ਹਾਂ ਆਬੂ ਤਾਈ ਸਟੱਫ 'ਚ ਬਾਂਧਨੀ ਪ੍ਰਿੰਟ ਲੈ ਕੇ ਆਏ ਹਾਂ ਤੁਹਾਡੇ ਲਈ ਸਾਢੇ ਨੌ ਸੌ ਪ੍ਰਾਈਸ 'ਚ। ਨਾਲੇ ਤਾਂ ਭੈਣਾਂ ਦੇ ਬਜਟ ਦਾ ਸੂਟ ਹੋ ਗਿਆ ਜੀ, ਨਾਲੇ ਪ੍ਰਿੰਟ ਵੀ ਜਿਹੜੇ ਬਾਂਧਨੀ ਨੇ ਬਹੁਤ ਵਧੀਆ ਨੇ। ਜੇ ਆਪਾਂ ਕਰੇਪ ਲੈਂਦੇ ਆ, ਸੈਮੀ ਕਰੇਪ ਹੋ ਗਈ ਹਨਾ, ਘੱਟ ਰੇਂਜ 'ਚ ਲੈਂਦੇ ਆ, ਉਹ ਨਾ ਕਿਤੇ ਨਾ ਕਿਤੇ ਹੰਡਾਉਣ 'ਚ ਵਧੀਆ ਨਹੀਂ ਹੁੰਦੀ। ਇਹ ਆਬੂ ਤਾਈ ਸਟੱਫ ਹੈ ਜਿਹੜਾ ਬਹੁਤ ਵਧੀਆ ਜੀ, ਹੰਡਾਉਣ 'ਚ ਵੀ ਬਹੁਤ ਵਧੀਆ। ਬਾਕੀ ਇਹਦੇ ਕਲਰ ਵਗੈਰਾ ਬਹੁਤ ਸੋਹਣੇ ਜਿਹੜੇ ਕਲਰ ਲੈ ਕੇ ਆਏ, ਅੱਜ ਤੁਹਾਨੂੰ ਦਿਖਾਈਏ ਇਹਦੇ ਪ੍ਰਿੰਟ ਕਿਹੜੇ ਕਿਹੜੇ ਨੇ ਆਪਣੇ ਕੋਲੇ। ਬਹੁਤ ਵਧੀਆ ਜੀ ਸਟੱਫ, ਬਹੁਤ ਸੋਹਣੇ ਪ੍ਰਾਈਸ 'ਚ ਲੈ ਕੇ ਆਏ ਤੁਹਾਡੇ ਲਈ। ਇਹ ਬਾਟਮ ਦਾ ਪ੍ਰਿੰਟ ਆ ਗਿਆ ਜੀ ਤੇ ਸ਼ਰਟ ਦਾ ਪ੍ਰਿੰਟ ਆ ਗਿਆ, ਲਾਈਨਿੰਗ ਲੱਗ ਕੇ ਬਣੂਗਾ ਜੀ। ਬਹੁਤ ਸੋਹਣਾ ਪ੍ਰਿੰਟ ਆ, ਰੈਡੀ ਹੋ ਕੇ ਬਹੁਤ ਹੀ ਪਿਆਰਾ ਬਣਨ ਵਾਲਾ ਜੀ। ਸਿਰਫ ਸਾਢੇ ਨੌ ਸੌ ਚ ਸ਼ਰਟ ਔਰ ਬਾਟਮ। ਨੈਕਸਟ ਆ ਗਿਆ ਜੀ, ਇਹ ਵਾਲੀ ਸ਼ਰਟ ਦੀ ਪ੍ਰਿੰਟਿੰਗ ਆ ਗਈ ਜੀ ਤੇ ਇਹ ਵਾਲੀ ਆ ਗਈ ਜੀ ਬਾਟਮ ਦੀ ਪ੍ਰਿੰਟਿੰਗ, ਲਹਿਰੀਏ ਚ ਪ੍ਰਿੰਟ ਆ ਗਿਆ। ਨੈਕਸਟ ਆ ਗਿਆ ਜੀ ਮਹਿਰੂਨ ਕਲਰ, ਬਲੂ ਵਾਂਗੂ ਬਲੂ ਵਾਲਾ ਪ੍ਰਿੰਟ ਹੈ ਜੀ ਸੇਮ, ਤੇ ਇਹ ਵਾਲੀ ਆ ਗਈ ਜੀ ਸ਼ਰਟ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵੀ। ਬਾਕੀ ਤੁਹਾਨੂੰ ਆਪਾਂ ਜਿਹੜੀ ਘੱਟ ਰੇਂਜ 'ਚ ਜਿਹੜਾ ਔਰਗੈਂਜ਼ਾ ਉਹ ਵੀ ਤੁਹਾਨੂੰ ਦਿਖਾਉਣੇ ਆ। ਸਟਾਰਟਿੰਗ 'ਚ ਕਾਫੀ ਸੇਲ ਕੀਤਾ ਸੀ ਜੀ ਆਪਾਂ ਨੇ ਇਹ, ਉਹਦੇ ਤੁਹਾਡੇ ਨਾਲ ਕਲਰ ਸ਼ੇਅਰ ਕਰਦੇ ਆ ਜਿਹੜੇ ਆਪਣੇ ਕੋਲੇ ਕਲਰ ਨੇ। ਇਹ ਆਪਣੇ ਕੋਲੇ ਸ਼ਰਟ ਦਾ ਪੀਸ ਆ, ਤੁਸੀਂ ਰੈਡੀ ਕਰਾ ਸਕਦੇ ਹੋ, ਬਾਟਮ ਕਰੇਪ ਦੀ ਵੀ ਲਗਵਾ ਸਕਦੇ ਹੋ ਇਹਦੇ ਨਾਲ। ਰਸਟ ਕਲਰ ਆ ਗਿਆ ਜੀ। ਸਿਰਫ ਇਹ ਸ਼ਰਟ ਦਾ ਪੀਸ ਹੈ ਜਿਹੜਾ ਸਾਢੇ ਪੰਜ ਸੌ ਚ ਤੁਹਾਨੂੰ ਸ਼ਰਟ ਮਿਲ ਜੂਗੀ ਜੀ। ਤੇ ਇਹਦੇ ਚ ਆ ਗਿਆ ਲਵੈਂਡਰ ਸ਼ੇਡ ਆ ਗਿਆ ਜੀ, ਰਸਟ, ਲਵੈਂਡਰ ਤੇ ਪਿੰਕ ਟੋਨ ਆ ਗਈ ਜੀ, ਪਿੰਕ ਆ ਗਿਆ। ਔਰਗੈਂਜ਼ਾ ਚ ਹੈ ਜੀ ਇਹ, ਸੈਮੀ ਔਰਗੈਂਜ਼ਾ, ਵਿਸਕੋਸ ਵਾਲਾ ਨਹੀਂ ਹੈਗਾ। ਤੇ ਇੱਕ ਆ ਗਿਆ ਜੀ ਸਕਾਈ ਕਲਰ। ਕੋਈ ਵੀ ਜੇ ਇਹਨਾਂ ਚੋਂ ਵੀ ਕੋਈ ਤੁਹਾਨੂੰ ਹਨਾ ਸੂਟ ਚਾਹੀਦਾ, ਆਪਾਂ ਕਰੇਪ ਦੀ ਬਾਟਮ ਲਾ ਕੇ ਜਿਹੜਾ ਰੈਡੀ ਕਰ ਦੇਵਾਂਗੇ ਸੂਟ। ਚਾਰ ਕਲਰ ਇਹਦੇ ਵਿੱਚ ਹੈ ਜੀ ਆਪਣੇ ਕੋਲੇ। ਕੋਈ ਵੀ ਕਲਰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ ਸਾਨੂੰ। ਤੇ ਤਿੰਨ ਕਲਰ ਆਪਣੇ ਕੋਲੇ ਇਹਦੇ ਵਿੱਚ ਨੇ।
ਹੋਰ ਵੀ ਤੁਹਾਨੂੰ ਮਿਲ ਜਾਣਗੇ, ਜੇ ਇੱਕ ਤੋਂ ਵੱਧ ਲੈਣੇ ਆ ਇੱਕ ਕਲਰ 'ਚ ਹੀ ਮਿਲ ਜਾਣਗੇ। ਤੁਸੀਂ ਜਲਦੀ ਮੈਸੇਜ ਕਰਿਓ ਜੀ, ਜੇ ਲੇਟ ਹੋ ਗਏ ਹੋ ਸਕਦਾ ਇੱਕ ਵੀ ਨਾ ਮਿਲੇ, ਤਾਂ ਪਲੀਜ਼ ਜਲਦੀ ਮੈਸੇਜ ਕਰਿਓ ਜੀ। ਅੱਗੇ ਆਪਾਂ ਤੁਹਾਨੂੰ ਇੱਕ ਸਿਲਕ ਪਸ਼ਮੀਨੇ ਦਾ ਦਿਖਾ ਦਿੰਨੇ ਆ ਸਟੱਫ। ਪਿਛਲੇ ਸਾਲ ਆਪਾਂ ਜਿਹੜੇ ਆਰਡਰ ਲਏ ਹੋਏ ਸੀ ਪਸ਼ਮੀਨੇ ਦੇ, ਬਹੁਤ ਹਨਾ ਮੁਸ਼ਕਿਲ ਨਾਲ ਜਿਹੜੇ ਭੁਗਤਾਏ ਸੀ ਸਾਰੇ, ਕਿਉਂਕਿ ਸਟਾਕ 'ਚ ਆ ਹੀ ਨਹੀਂ ਸੀ ਰਿਹਾ ਜੀ ਪਸ਼ਮੀਨਾ, ਅੱਗੋਂ ਬਣ ਹੀ ਨਹੀਂ ਸੀ ਰਿਹਾ, ਇੰਨੀ ਕੁ ਡਿਮਾਂਡ ਸੀ। ਹੁਣ ਆਪਣੇ ਆਰਡਰ ਚੱਲ ਪਏ ਨੇ, ਆਪਾਂ ਸਾਰੇ ਕਲਰ ਅਠਾਰਾਂ ਕਲਰ ਨੇ ਜੀ ਪਸ਼ਮੀਨੇ ਦੇ ਆਪਣੇ ਕੋਲੇ, ਸਾਰਿਆਂ ਦੇ ਜਿਹੜੇ ਥਾਨ ਲੈ ਆਏ ਆ। ਇਹਨਾਂ ਚੋਂ ਇਹ ਆਪਾਂ ਨੇ ਥਾਨ ਖੋਲ ਲਏ ਸੀ, ਇਹਨਾਂ ਚੋਂ ਤਾਂ ਆਪਣੇ ਕੋਲੇ ਵਰਕ ਵਾਸਤੇ ਚਲੇ ਵੀ ਗਏ ਸੂਟ, ਆਰਡਰ ਆ ਗਏ ਸੀ। ਮਹਿਰੂਨ ਸਦਾਬਹਾਰ ਹੈ, ਬਹੁਤ ਸਭ ਤੋਂ ਜ਼ਿਆਦਾ ਕਲਰ ਇਹ ਲੱਗਦਾ ਜੀ ਆਪਣੇ ਕੋਲੇ। ਤੇ ਇਹਦੇ colour back side double tone pashmina ਵੀ ਕਹਿ ਦਿੰਦੇ ਨੇ ਇਹਨੂੰ, ਸਿਲਕ ਪਸ਼ਮੀਨਾ ਵੀ। ਬੈਕ ਸਾਈਡ ਬਲੈਕ ਆ ਗਈ ਜੀ, ਇਹ ਆ ਮੈਰੂਨ ਸ਼ੇਡ ਆ ਗਈ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਪਿਆਰਾ ਕਲਰ ਹੈ, ਨਵਾਂ ਜਿਹਾ ਕਲਰ ਹੈ। ਫਰੰਟ ਸਾਈਡ ਆ ਗਈ ਜੀ ਪਰਪਲ, ਜਿਹੜਾ ਕੰਨੀ ਦਾ ਥ੍ਰੈਡ ਤੁਸੀਂ ਦੇਖ ਰਹੇ ਹੋ, ਤੇ ਬੈਕ ਸਾਈਡ ਇਹਦੀ ਪੈਰਟ ਆ ਗਈ, ਇਹ ਵੀ ਬਹੁਤ ਵਧੀਆ। ਤੇ ਇੱਕ ਇਹ ਚ ਵੀ ਆਪਣੇ ਕੋਲੇ ਬਣ ਬਣ ਰਹੇ ਨੇ ਸੂਟ, ਤੁਹਾਨੂੰ ਦਿਖਾਵਾਂਗੇ। ਕੁਝ ਸਟਿਚਿੰਗ ਤੇ ਨੇ, ਟੇਲਰ ਕੋਲ ਨੇ, ਕੁਝ ਕਾਰੀਗਰ ਕੋਲ ਨੇ। ਆਰੀ ਵਰਕ ਕਰਾਉਂਗੇ ਬਹੁਤ ਸੋਹਣਾ ਬਣੂਗਾ ਜੀ। ਇਹ ਫਰੋਜ਼ੀ ਕਲਰ ਆ ਗਿਆ, ਲਾਈਟ ਔਰ ਡਾਰਕ, ਇਹ ਵੀ ਬਹੁਤ ਪਿਆਰਾ ਲੱਗੂਗਾ ਜੀ। ਨਵਾਂ ਜਿਹਾ ਕਲਰ ਹੈ, ਇਹ ਚ ਕਲਰ ਜਿਹੜੇ ਸੋਹਣੇ ਸੋਹਣੇ ਲੱਗ ਜਾਣਗੇ, ਬਹੁਤ ਪਿਆਰਾ ਬਣੂਗਾ ਜੀ ਇਹ ਵੀ ਸੂਟ। ਬਾਕੀ ਚਾਰਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕੋਈ ਵੀ ਇਹਨਾਂ ਚੋਂ ਕਲਰ ਪਸੰਦ ਆ ਤਾਂ ਤੁਸੀਂ ਹਨਾ ਜਲਦੀ ਆਪਣਾ ਸੂਟ ਬਣਵਾ ਸਕਦੇ ਹੋ ਤਾਂ ਕਿ ਟਾਈਮ ਸਿਰ ਪਾ ਲਓ। ਜੇ ਤੁਸੀਂ ਆਰਡਰ ਹੀ ਇਹਨਾਂ ਦੇ ਨਵੰਬਰ ਦਸੰਬਰ ਚ ਦਓਗੇ ਜੀ, ਉਦੋਂ ਦੇਖੋ ਮਹੀਨਾ ਹੀ ਰਹਿ ਜਾਊਗਾ ਪਿੱਛੇ ਪਾਉਣ ਤੇ। ਹੁਣ ਤੁਸੀਂ ਆਪਣੇ ਆਰਡਰ ਕਰਿਓ ਆਰਾਮ ਨਾਲ, ਜਦੋਂ ਨੂੰ ਤੁਸੀਂ ਪਾਉਣਾ ਤੁਹਾਡਾ ਸੂਟ ਤੁਹਾਡੇ ਕੋਲੇ ਰੈਡੀ ਹੋਊਗਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਕੋਈ ਵੀ ਸੂਟ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਸਾਨੂੰ ਸੈਂਡ ਕਰ ਸਕਦੇ ਹੋ ਜੀ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ।